ਤੈਨੂੰ ਕੀ ਲੱਗਦਾ ਤੈਨੂੰ ਕੀ ਲੱਗਦਾ ਕਿ ਮੈਂ ਖੁਸ਼ ਹਾਂ? ਰੌਲਾ ਪਾ ਕੇ ਫਿਰ ਸ਼ਾਂਤ ਬੈਠ ਕੇ ਤੈਨੂੰ ਕੀ ਲੱਗਦਾ ਕਿ ਹੁਣ ਮੈਂ ਖੁਸ਼ ਹਾਂ? ਇਸ ਚੁੱਪ ਵਿੱਚ ਰੌਲਿਆਂ ਦੀ ਹਲਚਲ ਹੋ ਚੁੱਕੀ, ਮੈਂ ਹੁਣ ਬਸ ਮਜਬੂਰ ਹਾਂ। ਇਸ ਠਹਿਰਾਅ ਵਿੱਚ ਇੰਨੀ ਭੱਜ ਦੌੜ ਹੋ ਚੁੱਕੀ, ਮੈਂ ਹੁਣ ਬਸ ਸੁੰਨ ਹਾਂ। ਇਹਨਾਂ ਅੱਖਾਂ ਨੇ ਇੰਨਾ ਸੱਚ ਦੇਖ ਚੁੱਕਿਆ, ਮੈਂ ਹੁਣ ਕਰਦਾ ਆਰਾਮ ਹਾਂ। ਇਹਨਾਂ ਹੱਥਾਂ ਨੇ ਇੰਨਾ ਪਾਪ ਕਮਾ ਚੁੱਕਿਆ, ਮੈਂ ਹੁਣ ਬਣਿਆ ਦਾਨੀ ਹਾਂ। ਤੈਨੂੰ ਕੀ ਲੱਗਦਾ ਕਿ ਮੈਂ ਖੁਸ਼ ਹਾਂ? ਰੌਲਾ ਪਾ ਕੇ ਫਿਰ ਸ਼ਾਂਤ ਬੈਠ ਕੇ ਤੈਨੂੰ ਕੀ ਲੱਗਦਾ ਕਿ ਹੁਣ ਮੈਂ ਖੁਸ਼ ਹਾਂ? ਤੇਰੇ ਤੋਂ ਜੁਦਾ ਹੋ ਕੇ ਇੰਨੀ ਦੂਰ ਜਾ ਕੇ ਤੈਨੂੰ ਕੀ ਲੱਗਦਾ ਕਿ ਮੈਂ ਖੁਸ਼ ਹਾਂ? ਕੋਈ ਆਸ-ਪਾਸ ਨਾ, ਸਭ ਕੁਝ ਹੁੰਦੇ ਵੀ ਕੁਝ ਖਾਸ ਨਾ। ਬੰਦੇ ਹੋਰ ਤੇ ਹਾਲਾਤ ਹੋਰ, ਕਿਸੇ ਆਪਣੇ ਦਾ ਸਾਥ ਵੀ ਕੋਈ ਨਾ। ਇੰਨਾ ਇਕੱਲਾ ਹੋ ਕੇ ਤੈਨੂੰ ਕੀ ਲੱਗਦਾ ਕਿ ਮੈਂ ਖੁਸ਼ ਹਾਂ? ਤੈਨੂੰ ਕੀ ਲੱਗਦਾ ਕਿ ਮੈਂ ਖੁਸ਼ ਹਾਂ? ਰੌਲਾ ਪਾ ਕੇ ਫਿਰ ਸ਼ਾਂਤ ਬੈਠ ਕੇ ਤੈਨੂੰ ਕੀ ਲੱਗਦਾ ਕਿ ਹੁਣ ਮੈਂ ਖੁਸ਼ ਹਾਂ? ਰੌਲਾ ਪਾ ਕੇ ਫਿਰ ਸ਼ਾਂਤ ਬੈਠ ਕੇ ਤੈਨੂੰ ਕੀ ਲੱਗਦਾ ਕਿ ਹੁਣ ਮੈਂ ਖੁਸ਼ ਹਾਂ? ਤੈਨੂੰ ਕੀ ਲੱਗਦਾ ਕਿ ਹੁਣ ਮੈਂ ਖੁਸ਼ ਹਾਂ?